ਚੋਣ ਰੈਲੀ ਨੂੰ ਸੰਬੋਧਨ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਮੇਰਾ ਇੱਕ ਸਾਥੀ ਮੈਨੂੰ ਦੱਸ ਰਿਹਾ ਸੀ ਕਿ ਲਵ ਜੇਹਾਦ ਸ਼ਬਦ ਪਹਿਲੀ ਵਾਰ ਝਾਰਖੰਡ ਵਿੱਚ ਆਇਆ ਹੈ। ਇਹ ਸ਼ਬਦ ਝਾਰਖੰਡ ਦੇ ਲੋਕਾਂ ਨੇ ਦਿੱਤਾ ਹੈ। ਸਾਡੇ ਦੇਸ਼ ਵਿੱਚ ਐਤਵਾਰ ਨੂੰ ਛੁੱਟੀ ਹੁੰਦੀ ਹੈ। ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀ ਤਾਂ ਈਸਾਈ ਭਾਈਚਾਰਾ ਛੁੱਟੀ ਮਨਾਉਂਦਾ ਸੀ। ਉਦੋਂ ਤੋਂ ਇਹ ਪਰੰਪਰਾ ਸ਼ੁਰੂ ਹੋ ਗਈ ਸੀ। ਐਤਵਾਰ ਦਾ ਸੰਬੰਧ ਹਿੰਦੂਆਂ ਨਾਲ ਨਹੀਂ, ਈਸਾਈ ਸਮਾਜ ਨਾਲ ਹੈ। ਇਹ ਦੋ ਸੌ ਤਿੰਨ ਸੌ ਸਾਲਾਂ ਤੋਂ ਚੱਲ ਰਿਹਾ ਹੈ। ਹੁਣ ਉਹਨਾਂ ਨੇ ਐਤਵਾਰ ਦੀ ਛੁੱਟੀ ਵਾਲੇ ਦਿਨ ਇੱਕ ਜ਼ਿਲ੍ਹੇ ਵਿੱਚ ਇਹ ਕਹਿ ਕੇ ਤਾਲੇ ਲਗਾਏ ਹਨ ਕਿ ਸ਼ੁੱਕਰਵਾਰ ਨੂੰ ਛੁੱਟੀ ਹੋਵੇਗੀ। ਹੁਣ ਈਸਾਈਆਂ ਨਾਲ ਵੀ ਟਕਰਾਅ ਹੈ। ਕੀ ਹੋ ਰਿਹਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਇੰਡੀਆ ਗੱਠਜੋੜ ਦੀ ਰਾਸ਼ਟਰ ਵਿਰੋਧੀ ਰਾਜਨੀਤੀ ਇੱਕ ਖਤਰਨਾਕ ਫਾਰਮੂਲਾ ਹੈ। ਉਹਨਾਂ ਦਾ ਫਾਰਮੂਲਾ ਹੈ ਅਤਿਅੰਤ ਸੰਪਰਦਾਇਕ ਰਾਜਨੀਤੀ ਕਰਨਾ, ਅੱਤਵਾਦ ਦੀ ਰਾਜਨੀਤੀ ਕਰਨਾ, ਵੱਖਵਾਦੀਆਂ ਨੂੰ ਬਚਾਉਣਾ, ਦਹਿਸ਼ਤਗਰਦਾਂ ਨੂੰ ਬਚਾਉਣ ਅਤੇ ਜੋ ਵੀ ਉਹਨਾਂ ਦਾ ਵਿਰੋਧ ਕਰਦਾ ਹੈ ਉਸ ਤੇ ਭਾਰਤੀ ਜਮਾਤ ਤੇ ਧਰਮ ਦੇ ਆਧਾਰ ਤੇ ਮੁਸਲਮਾਨਾਂ ਲਈ ਰਿਜ਼ਰਵੇਸ਼ਨ ਦੇਣ ਦਾ ਦੋਸ਼ ਹੈ ਕਿ ਮੈਂ ਐਸਸੀ, ਐਸਟੀ, ਓਬੀਸੀ ਦੇ ਰਾਖਵੇਂਕਰਨ ਨੂੰ ਲੁੱਟਣ ਨਹੀਂ ਦਿਆਂਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਗੇ ਕਿਹਾ ਕਿ ਜਦੋਂ ਮੈਂ ਕਹਿੰਦਾ ਹਾਂ ਕਿ ਮੈਂ ਰਿਜ਼ਰਵੇਸ਼ਨ ਦੀ ਲੁੱਟ ਨਹੀਂ ਹੋਣ ਦਿਆਂਗਾ ਤਾਂ ਇੰਡੀ ਭਾਈਚਾਰਾ ਖਿਝ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੋਦੀ ਹਿੰਦੂ ਮੁਸਲਮਾਨ ਵਾਲੀ ਗੱਲ ਕਰ ਰਿਹਾ ਹੈ। ਉਹ ਸੋਚਦੇ ਹਨ ਕਿ ਜੇ ਉਹ ਮੋਦੀ ਦੀ ਤਸਵੀਰ ਤੇ ਚਿੱਕੜ ਸੁੱਟਦੇ ਹਨ ਤਾਂ ਮੋਦੀ ਡਰ ਜਾਵੇਗਾ। ਉਹ ਹਜੇ ਵੀ ਇਹ ਨਹੀਂ ਸਮਝ ਸਕੇ ਕਿ ਮੋਦੀ ਉਹਨਾਂ ਦੇ ਨਫ਼ਰਤ ਦੇ ਪ੍ਰਚਾਰ ਨੂੰ ਅਸਫਲ ਕਰਦੇ ਰਹਿਣਗੇ। ਮੋਦੀ ਜੋ ਮਰਜ਼ੀ ਕਰ ਲਵੇ, ਪਰ ਦਲਿਤ, ਆਦੀਵਾਸੀ ਅਤੇ ਪਛੜੇ ਰਾਖਵੇਂਕਰਨ ਨੂੰ ਲੁੱਟਣ ਨਹੀਂ ਦੇਵੇਗਾ। ਇਹ ਮੋਦੀ ਦੀ ਗਰੰਟੀ ਹੈ।